ਅੱਜ ਦੇ ਦਿਨ ਤੇ ਮੈਂ ਸਮਝ ਨਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਆ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪੱਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇ ਤਵਾਂ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂਗੀ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਸਪਸ਼ਟ ਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਿਵੇਂ ਬਾਕੀ ਸਾਬ ਦਾ ਮਤਲਬ ਇਹ ਲਿਖਿਆ ਮੈਂ ਮੈਂ 7 ਤੋਂ 12 ਤੱਕ ਵਜੇ ਰਿਹਾ ਹਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣਾ ਆ ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰਹੀਮ ਦਾ ਡੇਰਾ ਹੈ ਨਾ ਕੋਈ ਚਰਚਾ ਘਰ ਆ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਹੈ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਸੀ ਵੀ ਉਹਨੇ ਨਹੀਂ ਕੋਈ ਗੀਤ ਨਹੀਂ ਤੇ ਸਾਦੀ ਕਾਹਦੀ ਆ ਰਹੀ ਇਹ ਕਿਤੇ ਗਰੂਪ ਕਰਕੇ ਆਪਣੀ ਕਿਸਮ ਦੇ ਉਤੇ ਤਰਫੜਾਹਤ ਕਰਕੇ ਸਾਡੀ ਮੋਜੀ ਕੋਈ ਹਰਕਤ ਕਰਦਾ ਤੇਰੀਆਂ ਨੂੰ ਥੂੜੀ ਦਿੱਤੀ ਮੈਂ ਜਾਣਦਾ ਹੈ ਮੈਨੂੰ ਵੀ ਕੁਝ ਸਮਾਂ ਪਹਿਲਾਂ ਪਤਾ ਲੱਗਾ ਕਿ ਥੂੜੀ ਵੀ ਤਿਆਰ ਦਿੱਤਾ ਕਿ ਜਿਸ ਕੋਲ ਨਿਆਬ ਦੀ ਬਾਤیں ਬੜੀ-ਬੜੀ ਤਰਫਨਾ ਆ ਖਿਲਾਓ ਕੁਟੀਆਂ ਦੋ ਦਵਾਰਾਂ ਇੱਕ ਥੂੜੀ ਦਵਾਰਾਂ ਇਹ ਕਿੱਦਾਂ ਵਾਈਟ ਦੇ ਨਹੀਂ ਹੈ ਢਾਈ ਫਲਾਈ ਥੋੜੀ ਵੱਡੀ ਅੱਗੇ ਨੂੰ ਸੰਦੀ ਪਾ ਕੇ ਕੀ ਕਰੇ ਉਹਣੀ ਇਹ ਤਾਂ ਜੀ ਵਿਕੀ ਥੱਲਿਓਂ ਝੜਾਈ ਦੇਵੇ ਤੇ ਜਿਵੇਂ ਉੱਚੀ ਹੁੰਦੀ ਜਾਂਦੀ ਬਿਲਕੁਲ ਫਰੀਕ ਉੱਤਲਾ ਕੰਡਾ ਬਿਲਕੁਲ ਦੋਈ ਵਰਗਾ ਦਿੱਤਾ ਜਾਂਦਾ ਖਲਸਾ ਫੇਰ ਥੱਲਿਓਂ ਇਸ ਸੂਲੀ ਨੂੰ ਹਲਾਇਆ ਜਾਂਦਾ ਜਿਵੇਂ ਜਿਵੇਂ ਸੂਲੀਏ ਉਹ ਜਾਣੇ ਤੁਮ ਆ ਪਾਸਿਆਂ ਤੋਂ ਫੜ ਕੇ ਕੋਲਸ ਸਿੱਖ ਨੂੰ ਬਚਾਲਿਆਂ ਲੱਤਾਂ ਦੇ ਵਿੱਚੋਂ ਪਾੜ ਕੇ ਨਾ ਖਲਸਾ ਵੀ ਬਹੁਤ ਹੀ ਸਤਾਰਜੋ ਸਰਦਾਰ ਸੁज्जਤ ਸਿੰਘ ਜੀ ਲੰਗਾਹ ਸਾਹਿਬ ਉਹਨਾਂ ਵੱਲੋਂ ਇਤਿਆਫ ਦਾ ਮਾਣ ਕਰਦੇ ਆ ਮਾਇਆ ਪਹੁੰਚੀ ਆ ਪਹੁੰਚੇ ਹਨ ਜਿਉ ਆਇਆ ਕੇ ਜਾਂਦਾ ਧੰਨਵਾਦ ਹੈ ਆਓ ਇਹ ਕੁਆਲ ਆਖੋ ਸਤ ਨਾਮ ਦੇ ਜੇ ਲਾਹੌਰ ਤਰਪਾਨ ਦੇ ਵਿੱਚ ਜ਼ੁਲਮ ਹੁੰਦਾ ਹੈ ਸਾਡੇ ਤੇ ਕਲਤਾ ਜੀ ਬਸ ਵੀ ਮਦਮਾਨ ਲਿਖਦਾ ਹੈ ਉਹ ਕਾਮਾਂ ਤੇ ਮਰਦ ਕਿਧਰੇ ਘਲ ਨਾ ਘਾਲਦੇ ਨੇ ਚੰਨੇ ਹੱਥ ਵਿੱਚ ਲੈ ਕੇ ਖੋਪਰੀ ਦੇ